ਬਾਬਾ ਵੇਂਗਾ ਗਿਆ ਕਿਤੇ ਨਹੀਂ ਆ, ਇੱਥੇ ਹੀ ਆ। ਸਿਰਫ ਇਹ ਆ ਵੀ ਉਹਦਾ ਕਨਵਰਜਨ ਬਦਲ ਗਿਆ, ਉਹ ਅੱਜ ਕੱਲ੍ਹ cheema Y ਆ। ਬਹੁਤ ਸਮਾਂ ਪਹਿਲਾਂ ਸਿੰਪਸਨਸ ਦੇ ਵੱਲੋਂ ਇੱਕ ਸੀਰੀਜ਼ ਆਈ ਸੀ, ਕਾਰਟੂਨ ਸੀਰੀਜ਼, ਜੋ ਕੁਝ ਉਦੋਂ ਬਣਾਇਆ ਸੀ ਉਹ ਅੱਜ ਸੱਚ ਹੋ ਰਿਹਾ ਨਾ।
ਹਾਂ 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 ਹਾਂ
ਤੇ ਹੁਣ ਉਹ ਫਿਰ cheema Y ਨੇ ਸੋਚਿਆ ਵੀ ਮੈਂ ਆਪਣੀ ਐਲਬਮ ਦਾ ਨਾਂ the Simpsons ਰੱਖਾਂਗਾ, ਉਹ ਗੱਲਾਂ ਤੇ ਮੇਰੀਆਂ ਸੱਚ ਹੁੰਦੀਆਂ ਹੀ ਨੇ।
ਸੱਚ ਹੁੰਦੀਆਂ ਹੀ ਆ।
ਇੱਕ ਗਾਣੇ ਦੇ ਵਿੱਚ ਜ਼ਿਕਰ ਕੀਤਾ cheema Y ਨੇ ਕਿ ਗੰਗਾ ਜਲ ਵਾਲਾ ਅਜੇ ਦੇਵਗਨ ਨਹੀਂ ਆਂਦੇ।
ਹਾਂ,
ਉਸ ਤੋਂ ਬਾਅਦ ਅਜੇ ਦੇਵਗਨ ਸਾਹਿਬ ਵੀ ਥੋੜੇ ਢਿੱਲੇ ਹੋਏ ਫਿਰਦੇ ਨੇ।
ਹਾਏ ਰੱਬਾ। ਹੂੰ ਹਾਂ, ਦਰਵਾਜ਼ਾ ਤੋੜਦੇ ਆ, ਯੈਸ।
ਉਹ ਕਹਿੰਦਾ ਵੀ ਦਇਆ ਵਾਂਗੂ ਲੱਤ ਮਾਰ ਕੇ ਬੂਹਾ ਤੋੜਦਾ। ਹਾਂ, ਉਦੋਂ ਦਾ ਉਹਨੇ ਲੱਤ ਨੂੰ ਰੱਸੀ ਪਾਈ ਆ ਵੀ ਮੇਰੀ ਲੱਤ ਬਚੀ ਰਵੇ, ਇਹਨੇ ਕਹਿ ਦਿੱਤਾ ਕੁਝ ਨਾ ਕੁਝ ਹੋ ਜਾਣਾ।
ਕਿਤੇ ਬਟ ਇੱਥੇ ਉਹਨਾਂ ਨੇ ਕਿਹਾ ਕਿ ਮੈਂ ਉਹ ਜ਼ਿੰਦਗੀ ਦੇਖਣੀ ਹੈ ਜਿਹੜੀ ਮਤਲਬ ਕਿ ਮੈਂ ਕਿੰਨਾ ਕੁ ਦਮ ਰੱਖਦਾ ਆ, ਹੈਨਾ?
ਹੂੰ ਹੂੰ
ਸੋ ਮੈਨੂੰ ਥੋੜੀ ਜਿਹੀ ਗੱਲ ਅਟਕੀ ਆ, ਹਨਾ?
ਹਾਂ, ਉਹ ਉਹਨਾਂ ਦੇ ਫੈਨਸ ਨੂੰ ਵੀ, cheema Y ਦੇ ਫੈਨਸ ਵੀ ਥੱਲੇ ਕਮੈਂਟ ਕਰ ਰਹੇ ਵੀ ਭਰਾਵਾ ਅਸੀਂ ਪਹਿਲਾਂ ਹੀ ਬਹੁਤ ਕੁਝ ਗਵਾ ਚੁੱਕੇ ਆ, ਹੁਣ ਅਸੀਂ ਕੁਝ ਗਵਾਉਣ ਦੀ ਹਿੰਮਤ ਨਹੀਂ ਰੱਖਦੇ।
ਐਕਚੁਅਲ ਚ ਹੂੰ
ਸੋ ਬਾਬਾ ਮਿਹਰ ਕਰੇ ਸਾਡੀ ਪੰਜਾਬੀ ਇੰਡਸਟਰੀ ਤੇ।
ਹੂੰ
ਸਾਡੀ ਆਰਟਿਸਟ ਵੀਰਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਗਾਣੇ ਇਹੋ ਜਿਹੇ ਹੁੰਦੇ ਆ ਉਹਨਾਂ ਤੋਂ ਥੋੜਾ ਪਰਹੇਜ਼ ਹੀ ਕਰਿਆ ਕਰੋ, ਕਿਉਂਕਿ ਆਪਾਂ ਬਹੁਤ ਕੁਝ ਗਵਾ ਚੁੱਕੇ ਹਾਂ।
ਐਕਚੁਅਲ ਦੇ ਵਿੱਚ ਬਹੁਤ ਕੁਝ ਗਵਾ ਚੁੱਕੇ ਆ। ਬਾਕੀ ਨੀਚੇ ਕਮੈਂਟਸ ਦੀ ਗੱਲ ਕਰੀਏ ਤਾਂ ਕਹਿ ਰਹੇ ਨੇ ਕਿ ਸਿੱਧੂ ਬਾਈ ਨੂੰ ਯਾਦ ਕਰਕੇ ਨਾ ਬਾਈ ਤੂੰ ਦਿਲ ਹੀ ਜਿੱਤ ਲਿਆ, ਹੈਨਾ?
ਬਿਲਕੁਲ ਸੱਚੀ ਗੱਲ ਹੈ। ਹਾਂ, ਵੀ ਕਲੈਬ ਕਰਨੀ ਸੀ।
ਕਲੈਬ ਕਰਨੀ ਸੀਗੀ, ਬਟ ਚਲੋ ਜੀ ਹੁਣ ਉਹ ਨਹੀਂ ਹੈਗੇ।
ਔਰ ਸਭ ਤੋਂ ਵਧੀਆ ਗਾਣਾ ਮੈਨੂੰ ਪਤਾ ਕਿਹੜਾ ਲੱਗਾ?
ਕਿਹੜਾ?
ਐਕਸਕਿਊਜ਼ ਮੀ ਬਿੱਲੋ, ਕਨਫਿਊਜ਼ ਮੀ ਬਿੱਲੋ।
ਐਕਸਕਿਊਜ਼ ਮੀ ਹੁੰਦਾ ਆ।
ਚੀਮੇ ਨੇ ਕਿਹਾ ਨਾ ਵੀ ਐਕਸਕਿਊਜ਼ ਮੀ, ਤੇ ਉਹ ਐਕਸਕਿਊਜ਼ ਹੀ ਰਹੇਗਾ, ਕਨਫਿਊਜ਼ ਹੈ ਤੇ ਕਨਫਿਊਜ਼ ਹੀ ਰਹੇਗਾ।
ਓ ਮਾਈ ਗॉड, ਨਹੀਂ, ਐਕਸਕਿਊਜ਼ ਮੀ ਹੁੰਦਾ ਤੇ ਕਨਫਿਊਜ਼ ਹੁੰਦਾ ਆ।
ਐ ਹੁਣ ਤੂੰ ਚੀਮੇ ਬਾਈ ਨੂੰ ਸਿਖਾਏਂਗੀ।
ਨਹੀਂ,
ਬਹੁਤ ਸਮਾਂ ਪਹਿਲਾਂ ਬਾਬਾ ਵੇਂਗਾ ਦਾ ਜ਼ਿਕਰ ਬੜਾ ਹੁੰਦਾ ਹੈ ਵੀ ਜਿਹੜੀ ਗੱਲ ਉਹਨਾਂ ਨੇ ਕਹੀ ਆ ਤੇ ਉਹ ਅੱਜ ਦੀ ਦੁਨੀਆ ਦੇ ਵਿੱਚ ਸੱਚ ਹੋ ਰਹੀ ਆ। ਬਾਬਾ ਵੇਂਗਾ ਗਿਆ ਕਿਤੇ ਨਹੀਂ ਆ, ਇੱਥੇ ਹੀ ਆ। ਸਿਰਫ ਇਹ ਆ ਵੀ ਉਹਦਾ ਕਨਵਰਜਨ ਬਦਲ ਗਿਆ, ਉਹ ਅੱਜ ਕੱਲ੍ਹ cheema Y ਆ। ਨਵੀਂ ਐਲਬਮ ਬੀਪੀ ਰਿਲੀਜ਼ ਕੀਤੀ ਆ ਭਾ ਨੇ ਹੁਣ।
ਐਲਬਮ ਜਾਂ ਈਪੀ ਕੇ ਵੀਪੀ?
ਯਾਰ ਮੈਨੂੰ ਇੰਨੀ ਅੰਗਰੇਜ਼ੀ ਨਹੀਂ ਆਉਂਦੀ, ਮੈਨੂੰ ਇੰਨਾ ਪਤਾ ਵੀ ਦਸ ਗਾਣੇ ਆਏ ਇਕੱਠੇ ਹੀ।
ਅੱਛਾ, ਉਹ ਦਸ ਗਾਣੇ ਆਏ ਕਿੱਦਾਂ ਪਤਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ।
ਉਹ ਦਸ ਗਾਣੇ ਆਉਣ ਤੇ ਲੋਕੀ ਇਦਾਂ ਹੈਰਾਨ ਹੋਏ ਆ, ਇਦਾਂ ਦੇ ਲੋਕਾਂ ਦੀ ਬੈਂਕ ਚੋਂ ਕਿਸ਼ਤ ਕੱਟੀ ਜਾਵੇ ਉਦੋਂ ਨਹੀਂ ਹੈਰਾਨ ਹੁੰਦੇ ਵੀ ਕੱਟੇ ਵੀ ਗਏ, ਇਦਾਂ ਹੈਰਾਨ ਹੋਏ।
ਸੁੱਟ ਦਿੱਤੀ ਉਹਨਾਂ ਨੇ ਲਾਈਕ ਇੱਕਦਮ।
ਐ ਮਤਲਬ ਗਾਣੇ ਜਿਹੜੇ ਆ ਉਹ ਰਿਲੀਜ਼ ਨਹੀਂ ਕੀਤੇ, ਠਾਹ ਕਰਦੇ ਤੁਹਾਡੇ ਮੱਥੇ 'ਚ ਮਾਰੇ ਵੀ ਲਓ ਫੜੋ।
ਹਾਂ, ਦੀਵਾਲੀ ਦਾ ਪਟਾਕਾ ਨਹੀਂ ਚੱਲਦਾ ਹੁੰਦਾ ਇੱਕ?
ਪਟਾਕਾ ਨਹੀਂ ਹੁੰਦਾ, ਬੰਬ ਹੁੰਦਾ।
ਹਾਂ,
ਗਲਤ ਗੱਲਾਂ ਬਹੁਤ ਕਰਦੀ ਤੂੰ।
ਲੈ ਗਲਤ ਗੱਲ, ਪਟਾਕੇ ਨਹੀਂ ਚਲਾਉਂਦੇ ਦੀਵਾਲੀ ਤੇ।
ਓਏ ਪਟਾਕੇ ਨਹੀਂ ਹੁੰਦੇ, ਪਟਾਕੇ ਹੁੰਦੇ ਆ। ਇਹ ਲਮਕਾ ਦੇ ਨਹੀਂ ਤੂੰ ਗੱਲ ਨੂੰ ਯਾਰ, ਇਹ ਨਾ ਚਲੋ ਕੋਈ ਗੱਲ ਨਹੀਂ।
ਹਾਂ,
ਇਹ
ਅੱਛਾ ਚਲੋ ਠੀਕ ਹੈ। ਐਕਚੁਅਲੀ ਨਾ ਟਿਊਸ਼ਨ ਤੇ ਜਾਂਦਾ ਨਾ, ਤਾਂ ਕਰਕੇ ਥੋੜੀ ਇੰਗਲਿਸ਼ ਇਹਦੀ ਠੀਕ ਹੋ ਰਹੀ ਆ।
ਉਹ ਹੈਲੋ, ਟਿਊਸ਼ਨ ਤੇ ਅੱਜ ਕੱਲ ਕੋਈ ਨਹੀਂ ਜਾਣ ਡਿਆ।
ਕਿਉਂ,
ਜਦੋਂ ਦਾ ਚੀਮੇ ਬਾਈ ਦਾ tutor ਗਾਣੇ ਦੀ ਵੀਡੀਓ ਰਿਲੀਜ਼ ਹੋਈ ਨਾ, ਉਸ ਤੋਂ ਬਾਅਦ ਲੋਕਾਂ ਨੇ ਟਿਊਸ਼ਨ ਦੇ ਬੋਰਡ ਘਰੋਂ ਬਾਹਰੋਂ ਲਾ ਲਏ ਨੇ ਵੀ ਪਹਿਲਾਂ ਉਹਨੇ ਜਿੰਨੀਆਂ ਗੱਲਾਂ ਕਹੀਆਂ ਸਾਰੀਆਂ ਸੱਚ ਹੋਈਆਂ ਨੇ, ਲੋਕ ਡਰੇ ਪਏ ਨੇ।
ਕਿਹੜੀ ਗੱਲੋਂ?
ਹੈਂ, ਟੀਚਰ ਇਸ ਟਾਈਮ ਦੱਸ ਹੀ ਨਹੀਂ ਰਹੇ ਵੀ ਅਸੀਂ ਟੀਚਰ ਹੈਗੇ ਆ।
ਟੀਚਰਸ ਨੂੰ ਡਰ ਲੱਗ ਰਿਹਾ ਮਤਲਬ।
ਉਹਨਾਂ ਨੂੰ ਨਹੀਂ ਪਤਾ, ਉਹ ਆਂਦੇ ਵੀ ਪਤਾ ਨਹੀਂ ਇਹ ਕਦੋਂ ਕਿਹੜੀ ਪ੍ਰੈਡਿਕਸ਼ਨ ਕਰਦੇ।
ਹਾਂ
ਮੈਂ ਗੱਲ ਕਰ ਰਿਹਾ ਵੀ ਬਾਬਾ ਵੇਂਗਾ ਦੀਆਂ ਗੱਲਾਂ ਸੱਚੀਆਂ ਹੁੰਦੀਆਂ ਹੈ ਨਾ।
ਹੂੰ
ਅੱਜ ਕੱਲ ਜਾਂ ਬਹੁਤ ਸਮਾਂ ਪਹਿਲਾਂ ਸਿੰਪਸਨਸ ਦੇ ਵੱਲੋਂ ਇੱਕ ਸੀਰੀਜ਼ ਆਈ ਸੀ, ਕਾਰਟੂਨ ਸੀਰੀਜ਼, ਜੋ ਕੁਝ ਉਦੋਂ ਬਣਾਇਆ ਸੀ ਉਹ ਅੱਜ ਸੱਚ ਹੋ ਰਿਹਾ ਨਾ।
ਹਾਂ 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 ਹਾਂ
ਤੇ ਹੁਣ ਉਹ ਫਿਰ ਚੀਮਾ ਬਾਈ ਨੇ ਸੋਚਿਆ ਵੀ ਮੈਂ ਆਪਣੀ ਐਲਬਮ ਦਾ ਨਾਂ the simpsons ਰੱਖਾਂਗੇ, ਉਹ ਗੱਲਾਂ ਤੇ ਮੇਰੀਆਂ ਸੱਚ ਹੁੰਦੀਆਂ ਹੀ ਨੇ।
ਸੱਚ ਹੁੰਦੀਆਂ ਹੀ ਆ, ਹਨਾ।
ਤੇ ਹੁਣ ਗਾਣੇ ਜਿਹੜੇ ਨੇ ਦਸ ਰਿਲੀਜ਼ ਹੋ ਚੁੱਕੇ ਨੇ, ਹੁਣ ਇਹਨਾਂ ਤੇ ਆਧਾਰਿਤ ਕੀ ਕੀ ਹੁੰਦਾ ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੂੰ
ਕਿਉਂਕਿ ਇੱਕ ਗਾਣੇ ਦੇ ਵਿੱਚ ਜ਼ਿਕਰ ਕੀਤਾ ਚੀਮਾ ਬਾਈ ਨੇ ਕਿ ਗੰਗਾ ਜਲ ਵਾਲਾ ਅਜੇ ਦੇਵਗਨ ਨਹੀਂ ਆਂਦੇ, ਉਸ ਤੋਂ ਬਾਅਦ ਅਜੇ ਦੇਵਗਨ ਸਾਹਿਬ ਵੀ ਥੋੜੇ ਢਿੱਲੇ ਹੋਏ ਫਿਰਦੇ ਨੇ।
ਹਾਂ। ਹਾਏ ਰੱਬਾ, ਉਹਨਾਂ ਨੇ ਕਾਹਦੇ ਢਿੱਲੇ ਹੋਣਾ, ਪਹਿਲਾਂ ਮੈਨੂੰ ਇਹ ਦੱਸੋ।
ਹੈਂ ਇੱਕ ਨਹੀਂ ਨਹੀਂ ਮੈਨੂੰ ਉਹ ਬੰਦਾ ਸੁਣ ਲੈ ਨਾ ਜਦੋਂ ਕੋਈ ਇਹੋ ਜਿਹੀ ਚੀਜ਼। ਫਿਰ ਉਸ ਤੋਂ ਬਾਅਦ ਦਇਆ, ਉਹ ਕਹਿੰਦਾ ਵੀ ਦਇਆ ਵਾਂਗੂ ਲੱਤ ਮਾਰ ਕੇ ਬੂਹਾ ਤੋੜਦਾ।
ਹੂੰ ਹਾਂ, ਦਰਵਾਜ਼ਾ ਤੋੜ ਦਿਆ, ਯੈਸ।
ਹਾਂ, ਉਦੋਂ ਦਾ ਉਹਨੇ ਲੱਤ ਨੂੰ ਰੱਸੀ ਪਾਈ ਆ ਵੀ ਮੇਰੀ ਲੱਤ ਬਚੀ ਰਵੇ, ਇਹਨੇ ਕਹਿ ਦਿੱਤਾ ਕੁਝ ਨਾ ਕੁਝ ਹੋ ਜਾਣਾ।
ਕਿਤੇ ਕਿਤੇ ਦੂਰੋਂ ਹੀ ਸ਼ੂਟ ਹੁੰਦਾ ਆਵੇ, ਹੈ ਨਾ, ਪਤਾ ਲੱਗੇ।
ਹਾਂ,
ਅੱਛਾ, ਮੈਂ ਇੱਕ ਗੱਲ ਕਹਿਣੀ ਆ, ਚਲੋ ਇਹ ਗਾਣਿਆਂ ਦੀ ਗੱਲ ਹੈ, ਬਟ ਮੈਨੂੰ ਐਵੇਂ ਲੱਗਦਾ ਕਿ ਚੀਮਾ ਬਾਈ ਰਾਂਝਿਆਂ ਤੋਂ ਕਿਉਂ ਇੰਨਾ ਮਤਲਬ ਕਿ ਦੁਖੀ ਆ, ਮੈਨੂੰ ਸਮਝ ਨਹੀਂ ਆਉਂਦੀ।
ਉਹਨੂੰ ਪਿਆਰ 'ਚ ਧੋਖੇ ਬੜੇ ਮਿਲੇ ਮੇਰੇ ਵਰਗੇ ਨੂੰ,
ਓ ਮਾਈ, ਤੁਹਾਨੂੰ ਪਿਆਰ ਚ ਧੋਖਾ? ਹਾਏ ਓ ਮੇਰਾ ਰੱਬਾ, ਕੈਮਰੇ ਤੇ ਇੰਨਾ ਵੱਡਾ ਝੂਠ। ਕਿੰਨੇ ਸਾਲ ਹੋਇਆ ਵਿਆਹ ਨੂੰ?
ਸੱਤ ਸਾਲ ਹੋ ਗਏ ਨੇ।
ਸੱਤ ਸਾਲ।
ਮੇਰਾ ਮੂੰਹ ਨਾ ਦਿਖਾਇਓ ਬਈ।
ਹਜੇ ਹਜੇ ਪਿਆਰ ਚ ਧੋਖਾ ਮਿਲਿਆ ਹੈ ਨਾ।
ਅੱਛਾ, ਤੇ ਇੱਕ ਗੱਲ ਵੇਖੀ ਚੀਮੇ ਬਾਈ ਦੀ,
ਹੂੰ ਕਿਹੜੀ?
ਚੀਮੇ ਬਾਈ ਦੇ ਜਿਹੜੇ ਵੀ ਗਾਣੇ ਆਏ ਨੇ ਉਹਨਾਂ ਦੀ ਵਾਈਬ ਡਿਫਰੈਂਟ ਹੀ ਆ।
ਹੂੰ ਅਰੇ ਬਾਬਾ, ਤੁਸੀਂ ਦੇਖੋ, ਮੈਂ ਨਾ ਚਲੋ ਵਾਈਬ ਵੱਖਰੀ ਆ, ਬਿਲਕੁਲ ਠੀਕ ਆ, ਬਟ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਚੀਮਾ ਬਾਈ ਨੇ ਜਦੋਂ ਵੀ ਗੀਤ ਲੈ ਕੇ ਆਉਣਾ ਆ, ਉਹ ਗੁਰ ਸਿੱਧੂ ਦੇ ਨਾਲ ਹੀ ਕਿਉਂ ਕੰਮ ਕਰਦਾ ਹੈ? ਮਤਲਬ ਕਿ ਉਹਨੂੰ ਉਹਨਾਂ ਨੂੰ ਕੋਈ ਹੋਰ ਪਸੰਦ ਨਹੀਂ ਜਾਂ ਕਿਸੇ ਨਾਲ ਬਣਦੀ ਨਹੀਂ ਉਹਨਾਂ ਦੀ?
ਉਹ ਗੁਰੂਆ ਬਣਨ ਦੀ ਗੱਲ ਨਹੀਂ ਹੁੰਦੀ, ਭਾ ਨੇ ਠੇਕਾ ਮਾਰਿਆ।
ਹਾਂ ਹਾਂ, ਦਿਮਾਗ ਇਹਦਾ ਖਰਾਬ ਆ, ਠੇਕਿਆਂ ਦੀਆਂ ਗੱਲਾਂ ਕਰਦਾ ਪਿਆ, ਕੈਮਰਾ ਚੱਲਦਾ ਪਿਆ ਆ।
ਤੂੰ ਜਾਨੀ ਠੇਕੇ ਤੇ, ਤੂੰ ਗੱਲ ਕਰਨ ਦੀ ਠੇਕੇ, ਮੈਂ ਦੂਜੇ ਠੇਕੇ ਦੀ ਗੱਲ ਕਰਨੇ ਆ, ਆਪਾਂ ਇਕੱਠਾ ਨਹੀਂ ਠੇਕਾ ਮਾਰ ਲਈਦਾ ਵੀ ਭਾ ਉੱਕੇ ਪੁੱਕੇ ਦੱਸ ਕਿੰਨੇ ਲੈਣੇ।
ਅੱਛਾ, ਉੱਕੇ ਪੁੱਕੇ ਦੱਸ ਕਿੰਨੇ ਲੈਣੇ?
ਪਿਆਰ ਇਦਾਂ ਹੁੰਦੀ ਆ ਵੀ ਜਿੱਦਾਂ ਹਰ ਚੀਜ਼ ਦਾ ਪਤਾ ਹੁੰਦਾ ਤੈਨੂੰ, ਤਾਂ ਹੀ ਤੇਰਾ ਪੰਦਰਾਂ ਸੌ ਦੋ ਹਜ਼ਾਰ ਕੱਟਿਆ ਜਾਂਦਾ ਹਰ ਵਾਰੀ। ਗੱਲਾਂ ਤੂੰ ਘੱਟ ਕਰਦੀ ਏ।
ਇਹਦੇ ਕਰਕੇ ਕੱਟਿਆ ਗਿਆ, ਜਿੰਨਾ ਵੀ ਕੱਟਿਆ ਗਿਆ ਇਹੀ ਜ਼ਿੰਮੇਵਾਰ ਆ, ਬਾਰ-ਬਾਰ ਬਾਰ-ਬਾਰ ਇਹ ਮੇਰੇ ਪੈਸਿਆਂ ਦੀ ਗੱਲ ਕਰਦਾ ਰਹਿੰਦਾ ਆ।
ਤੂੰ ਕਰ ਮੇਰੇ ਪੈਸਿਆਂ ਦੀ ਗੱਲ ਕਰ, ਤੈਨੂੰ ਮੈਂ ਦੱਸਾਂ।
ਨਹੀਂ ਨਹੀਂ, ਤੇਰੇ ਸੱਠ ਹਜ਼ਾਰ ਮੈਨੂੰ ਚਾਹੀਦੇ ਨਹੀਂ ਹੈਗੇ।
ਇਹਨੇ ਦੱਸਤਾ ਹੀ ਤੇ ਜਿਨ੍ਹਾਂ ਜਿਨ੍ਹਾਂ ਮੈਂ ਕਿਸ਼ਤਾਂ ਦੇਣੀਆਂ ਉਹਨਾਂ ਦਾ ਮੈਨੂੰ ਫੋਨ ਆਉਣ ਲੱਗ ਪੈਣੇ।
ਚੀਮਾ ਬਾਈ ਨੂੰ ਅੱਗੇ ਕਰ ਦਿਓ ਨਾ ਫਿਰ, ਉੱਕਾ ਪੁੱਕਾ ਜਿਹੜਾ ਠੇਕਾ ਕੀਤਾ ਉਹਨਾਂ ਨੇ ਗੁਰੂ ਸਿੱਧੂ ਦੇ ਨਾਲ, ਪਤਾ ਲੱਗ ਜਾਣਾ ਹੈ।
ਚੀਮਾ ਬਾਈ, ਹਾਂ ਨਹੀਂ ਇਹ ਗੱਲ ਸੱਚੀ ਹੈ, ਮੈਨੂੰ ਲੱਗਦਾ ਚੀਮੇ ਭਾ ਨੇ ਨਾ, ਕਿਉਂਕਿ ਸਾਡੇ ਜਿਹੜੇ ਮਾਝੇ ਵਾਲੇ ਬੰਦੇ ਆ ਨਾ ਉਹ ਡਾਇਰੈਕਟ ਹੀ ਚੱਲਦੇ, ਸਿੱਧੇ ਹੀ ਚੱਲਦੇ ਨੇ। ਸੋ ਮੈਨੂੰ ਲੱਗਦਾ ਨੇ ਭਾ ਨੇ ਮਾਲਵੇ ਵਾਲੇ ਵੀਰ ਆਪਣੇ ਗੁਰਸਿੱਧੂ ਬਾਈ ਨਾਲ ਠੇਕਾ ਹੀ ਮਾਰਿਆ, ਭਾ ਉੱਕਾ ਪੁੱਕਾ ਦੱਸ ਕੀ ਲੈਣਾ ਈ।
ਹੂੰ ਕੀ ਲੈਣਾ ਹੈ ਨਾ।
ਤੇ ਉਹਨਾਂ ਦਾ ਭਰਾਵਾਂ ਵਰਗਾ ਪਿਆਰ ਆ।
ਹੂੰ
ਤੁਸੀਂ ਵੀਡੀਓ 'ਚ ਵੀ ਦੇਖੋ, ਨਹੀਂ ਤਾਂ ਮਿਊਜ਼ਿਕ ਡਾਇਰੈਕਟਰ ਬਹੁਤ ਘੱਟ ਆਉਂਦੇ ਵੀਡੀਓ ਦੇ ਵਿੱਚ, ਔਰ ਉਹ ਹਰ ਵੀਡੀਓ 'ਚ ਮੋਸਟਲੀ ਗੁਰਸਿੱਧੂ ਚੀਮਾ ਬਾਈ ਹੁੰਦਾ ਹੀ ਆ।
ਐਕਚੁਅਲ ਦੇ ਵਿੱਚ ਉਹਨਾਂ ਦੀ, ਹਾਂ, ਹੁੰਦਾ ਹੀ ਹੁੰਦਾ, ਮਤਲਬ ਕਿ ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਆ ਹੁੰਦੀ ਆ। ਬਾਕੀ ਰਹੀ ਤੇਈ ਸਾਲ ਦੀ ਗੱਲ, ਉਹ ਤਾਂ ਚਲੋ ਉਹਨਾਂ ਨੂੰ ਹੋ ਹੀ ਗਿਆ ਹੈ ਨਾ।
ਤੇਈ ਸਾਲ
ਹਾਂ, ਤੇ ਤੁਹਾਨੂੰ ਵੀ ਤਾਂ ਹੋ ਹੀ ਗਏ ਤਿੰਨ ਸਾਲ ਹੈ ਨਾ।
ਮਹਾਰਾਜ ਦਾ ਨਾਂ ਲੈ, ਅਗਲੀ ਗੱਲ ਕਰ। ਇਹ ਹਟਦੀ ਨਹੀਂ, ਟੀਚਰ ਬਹੁਤ ਕਰਦੀ ਮੈਨੂੰ। ਅੱਛਾ ਇੱਕ ਗੱਲ ਮੈਂ ਕਰਨੀ ਸੀ, tutor ਗਾਣੇ ਦੀ
ਹਾਂ, ਹੁਣ ਤੱਕ ਇਹਨਾਂ ਹੁਣ ਤੱਕ ਇਹਨਾਂ ਨੇ ਗੱਲਾਂ ਕੀਤੀਆਂ, ਮੈਂ ਗੱਲ ਕੀਤੀ ਕੋਈ? ਹਜੇ ਵੀ ਇੱਕ ਗੱਲ ਮੈਂ ਕਰਨੀ ਸੀ।
ਤਾਈ ਉਹ ਇੱਕ ਗੱਲ ਤਾਂ ਸੁਣ, tutor ਗਾਣੇ ਦੀ ਵੀਡੀਓ 'ਚ ਇੱਕ ਖਾਸ ਚੀਜ਼ ਨੋਟ ਕੀਤੀ, ਜੇ ਤੁਸੀਂ ਕੀਤੀ ਹੋਊਗੀ ਤਾਂ ਤੁਸੀਂ ਵੀ ਜ਼ਰੂਰ ਦੱਸਿਓ।
ਹਾਂ ਹਾਂ। ਅੱਛਾ, ਬਾਕੀ ਗੱਲਾਂ ਦੀਆਂ ਗੱਲਾਂ, ਗਾਣੇ ਦਸ ਤੇ ਦਸ ਹੀ ਬਹੁਤ ਵਧੀਆ ਨੇ, ਠੀਕ ਹੈ ਜੀ।
ਉਹ ਬਾਬਾ, ਤੂੰ ਇਦਾਂ ਦੇ ਇਸ਼ਾਰੇ ਜੇ, ਮਤਲਬ ਕਿ ਐਕਸ਼ਨ ਜੇ ਕਿਉਂ ਕਰਦਾ ਬਈ? ਇਲੂਮੀਨਾਤੀ ਤਾਂ ਨਹੀਂ ਜੁਆਇਨ ਕਰ ਲਿਆ ਤੂੰ?
ਜੇ ਕਿਤੇ ਮੈਂ ਲੂਮੀਨਾਤੀ ਜੁਆਇਨ ਕੀਤਾ ਹੁੰਦਾ ਤੇ ਤੂੰ ਇਕੱਲੀ ਥੋੜੀ ਹੋਣਾ ਸੀ ਮੇਰੇ ਲਾਗੇ, ਹੋਰ ਵੀ ਪੰਜ ਸੱਤ ਹੋਣੀਆਂ ਸੀ।
ਓ ਮਾਈ ਗॉड, ਇੱਕ ਤਾਂ ਨਾ ਗੱਲਾਂ ਦਾ ਪਿਟਾਰਾ ਹੈ ਇਹਦੇ ਕੋਲ, ਮਤਲਬ ਕਿ ਆ ਇਦਾਂ ਦਾ ਸਾਈਨ ਉਹੀ ਬਣਾਉਂਦੇ ਹੁੰਦੇ ਆ, ਲਾਈਕ ਮੈਨੂੰ ਤਾਂ ਕਰਨੇ ਵੀ ਨਹੀਂ ਆਉਂਦੇ, ਇਦਾਂ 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 ਕਰਕੇ।
ਐ ਕਰਕੇ ਓਏ ਅਸੀਂ ਸਾਰੀ ਉਮਰ ਨਿੱਕੇ ਹੁੰਦੇ ਆ ਪਤਾ ਨਹੀਂ ਐ ਤੇ ਪਤਾ ਨਹੀਂ ਐ, ਪਤਾ ਨਹੀਂ ਕਿਹੜੇ ਕਿਹੜੇ ਸਾਈਨ ਬਣਾਏ, ਸਾਨੂੰ ਉਦੋਂ ਤੇ ਪਤਾ ਨਹੀਂ ਵੀ ਲੂਮੀਨਾਤੀ ਹੁੰਦਾ।
ਤੇ
ਹੁਣ ਜਿਹੜਾ ਵੀ ਮਾੜਾ ਜਿਹਾ ਐ ਕਰਦੇ ਉਹਨੂੰ ਕਹਿੰਦੇ ਲੂਮੀਨਾਤੀ ਆ ਜੀ, ਇਹ ਇਹ ਉਹਨਾਂ ਦੇ ਟੱਬਰ 'ਚ ਸ਼ਾਮਲ ਹੋ ਗਿਆ। ਯਾਰ ਕਿੱਡੀ ਗੱਲ ਆ ਹਨਾ, ਆਪਾਂ ਛੋਟੇ ਹੁੰਦੇ ਆ ਬੜੇ ਬੜੇ ਸਾਈਨ ਬਣਾਉਂਦੇ ਰਹੇ ਜਦੋਂ ਖੇਡਦੇ ਹੁੰਦੇ ਸੀ।
ਹਾਂ ਹੂੰ
ਹੁਣ ਉਹ ਆਪਣਾ ਬਾਈ ਆ ਵਾਜ਼ਿਰ, ਉਹ ਐਂ ਕਰਦਾ ਖਲੇ ਤੇ ਉਹਨੂੰ ਵੀ ਥੋੜੀ ਦੇਰ ਤੱਕ ਇਹਨਾਂ ਕਹਿਣ ਡੈ ਪੈਣਾ ਵੀ ਇਹ ਵੀ ਲੂਮੀਨਾਤੀਆਂ ਜੋ ਆ, ਇਹ ਕਾਲੇ ਕੱਪੜੇ ਪਾਉਂਦਾ, ਕਾਲੀਆਂ ਐਨਕਾਂ ਲਾਉਂਦਾ ਹਨਾ।
ਹੂੰ ਹੂੰ ਜਿਵੇਂ ਕਿ ਮੈਂ ਹਾਂ ਹੂੰ ਹੂੰ
ਇਦਾਂ ਦੀ ਗੱਲ ਨਹੀਂ ਹੁੰਦੀ, ਹਰੇਕ ਬੰਦੇ ਦੇ ਆਪਣੀ ਕਹਿ ਲਓ ਵੀ ਸੋਚਣ ਸ਼ਕਤੀ ਆ।
ਪਰ ਜਿਵੇਂ ਤੁਸੀਂ ਸਟਾਰਟਿੰਗ 'ਚ ਕਿਹਾ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਉਹਨਾਂ ਨੇ ਜੋ ਜੋ ਵੀ ਕਿਹਾ ਉਹ ਚੀਜ਼ਾਂ ਸੱਚ ਹੋਈਆਂ ਹੈ ਨਾ, ਚਾਹੇ ਉਹ ਟੀਚਰਸ ਦੀ ਗੱਲ ਕਰੀਏ, ਚਾਹੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਹੋਵੇ, ਹੈ ਨਾ, ਜੋ ਜੋ ਵੀ ਗੱਲ ਹੋਵੇ, ਬਟ ਇੱਥੇ ਉਹਨਾਂ ਨੇ ਕਿਹਾ ਕਿ ਮੈਂ ਉਹ ਜ਼ਿੰਦਗੀ ਦੇਖਣੀ ਹੈ ਜਿਹੜੀ ਮਤਲਬ ਕਿ ਮੈਂ ਕਿੰਨਾ ਕੁ ਦਮ ਰੱਖਦਾ ਹਾਂ, ਹੈ ਨਾ।
ਹੂੰ ਹੂੰ ਹਾਂ ਹੂੰ ਹੂੰ
ਸੋ ਮੈਨੂੰ ਥੋੜੀ ਜਿਹੀ ਗੱਲ ਅਟਕੀ ਆ, ਹੈ ਨਾ,
ਹਾਂ, ਉਹ ਉਹਨਾਂ ਦੇ ਫੈਨਸ ਨੂੰ ਵੀ, ਚੀਮਾ ਬਾਈ ਦੇ ਫੈਨਸ ਵੀ ਥੱਲੇ ਕਮੈਂਟ ਕਰ ਰਹੇ ਵੀ ਭਰਾਵਾ ਅਸੀਂ ਪਹਿਲਾਂ ਹੀ ਬਹੁਤ ਕੁਝ ਗਵਾ ਚੁੱਕੇ ਆ, ਹੁਣ ਅਸੀਂ ਕੁਝ ਗਵਾਉਣ ਦੀ ਹਿੰਮਤ ਨਹੀਂ ਰੱਖਦੇ।
ਐਕਚੁਅਲ 'ਚ। ਹੂੰ
ਸੋ ਬਾਬਾ ਮਿਹਰ ਕਰੇ ਸਾਡੀ ਪੰਜਾਬੀ ਇੰਡਸਟਰੀ ਤੇ।
ਹੂੰ
ਸਾਡੀ ਆਰਟਿਸਟ ਵੀਰਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਗਾਣੇ ਇਹੋ ਜਿਹੇ ਹੁੰਦੇ ਆ ਉਹਨਾਂ ਤੋਂ ਥੋੜਾ ਪਰਹੇਜ਼ ਹੀ ਕਰਿਆ ਕਰੋ, ਕਿਉਂਕਿ ਆਪਾਂ ਬਹੁਤ ਕੁਝ ਗਵਾ ਚੁੱਕੇ ਹਾਂ।
ਐਕਚੁਅਲ ਦੇ ਵਿੱਚ ਬਹੁਤ ਕੁਝ ਗਵਾ ਚੁੱਕੇ ਆ। ਬਾਕੀ ਨੀਚੇ ਕਮੈਂਟਸ ਦੀ ਗੱਲ ਕਰੀਏ ਤਾਂ ਕਹਿ ਰਹੇ ਨੇ ਕਿ ਸਿੱਧੂ ਬਾਈ ਨੂੰ ਯਾਦ ਕਰਕੇ ਨਾ ਬਾਈ ਤੂੰ ਦਿਲ ਹੀ ਜਿੱਤ ਲਿਆ, ਹੈ ਨਾ।
ਬਿਲਕੁਲ ਸੱਚੀ ਗੱਲ ਹੈ। ਹਾਂ ਵੀ ਕਲੈਬ ਕਰਨੀ ਸੀ।
ਕਲੈਬ ਕਰਨੀ ਸੀਗੀ, ਬਟ ਚਲੋ ਜੀ ਹੁਣ ਉਹ ਨਹੀਂ ਹੈਗੇ ਤਾਂ ਉਹ ਗੱਲ ਵੱਖਰੀ ਆ।
ਹੂੰ
ਬਟ ਗਾਣਿਆਂ ਦੇ ਸੱਚੀ ਤੁਸੀਂ ਵੱਟ ਕੱਢ ਦਿੱਤੇ ਆ ਦੋਵਾਂ ਨੇ।
ਇੱਕ ਗੱਲ ਤਾਂ ਹੈ ਵੀ ਚੀਮਾ ਬਾਈ ਭਾਊ ਨੇ ਜਿੱਦਾਂ ਗੀਤ ਗਾਏ ਨੇ, ਜਿੱਦਾਂ ਉਹ ਵੀਡੀਓ 'ਚ ਆਪਣੇ ਜੈਸਚਰ ਜੇ ਦਿੰਦਾ ਨਾ, ਉਹ ਵੱਖਰਾ ਹੀ ਲੱਗਦਾ।
ਹੂੰ ਹੂੰ
ਕਾਲੇ ਕੱਪੜੇ, ਕਾਲਾ ਪਹਿਰਾਵਾ, ਸਾਰੀਆਂ ਚੀਜ਼ਾਂ ਹਨਾ।
ਹੂੰ
ਤੇ ਹਰੇਕ ਗਾਣੇ 'ਚ ਡਿਫਰੈਂਟ ਤਰ੍ਹਾਂ ਦੀ ਵਾਈਬ ਆ। ਗਾਣਾ ਭਾਵੇਂ ਤੁਸੀਂ ਹੋਵੇ ਫਰਜ਼ੀ ਗਾਣਾ ਸੁਣ ਲਓ। ਔਰ ਸਭ ਤੋਂ ਵਧੀਆ ਗਾਣਾ ਮੈਨੂੰ ਪਤਾ ਕਿਹੜਾ ਲੱਗਾ?
ਕਿਹੜਾ?
ਐਕਸਕਿਊਜ਼ ਮੀ ਬਿੱਲੋ, ਕਨਫਿਊਜ਼ ਮੀ ਬਿੱਲੋ।
ਐਕਸਕਿਊਜ਼ ਮੀ ਹੁੰਦਾ ਆ।
ਚੀਮੇ ਨੇ ਕਿਹਾ ਨਾ ਵੀ ਐਕਸਕਿਊਜ਼ ਮੀ, ਤੇ ਉਹ ਐਕਸਕਿਊਜ਼ ਹੀ ਰਹੇਗਾ, ਕਨਫਿਊਜ਼ ਹੈ ਤੇ ਕਨਫਿਊਜ਼ ਹੀ ਰਹੇਗਾ।
ਓ ਮਾਈ ਗॉड, ਨਹੀਂ, ਐਕਸਕਿਊਜ਼ ਮੀ ਹੁੰਦਾ ਤੇ ਕਨਫਿਊਜ਼ ਹੁੰਦਾ ਆ।
ਐ ਹੁਣ ਤੂੰ ਚੀਮੇ ਬਾਈ ਨੂੰ ਸਿਖਾਏਂਗੀ
ਨਹੀਂ,
ਫਿਰ ਸਾਡੇ ਭਰਾ ਨੂੰ ਨਹੀਂ ਕਹਿਣਾ ਕੁਝ।
ਅੱਛਾ ਨਹੀਂ ਕਹਿੰਦੀ, ਚਲੋ ਠੀਕ ਹੈ ਜੀ, ਮੇਰਾ ਵੀ ਭਰਾ ਹੀ ਆ ਉਹ।
ਹਾਂ ਹਾਂ,
ਅੱਛਾ ਜੀ, ਗੁਰਸਿੱਧੂ ਤੇ ਚੀਮਾ ਬਾਈ ਦੀ ਜਿਹੜੀ ਐਲਬਮ ਆਈ ਆ, ਸਾਰਿਆਂ ਨੂੰ ਗੀਤ ਬਹੁਤ ਪਸੰਦ ਆ ਰਿਹਾ, ਦੋਨਾਂ ਦੀ ਜੋੜੀ ਬਹੁਤ ਕਮਾਲ ਦੀ ਆ, ਬਟ ਇਹਨਾਂ ਗਾਣਿਆਂ ਦੇ ਵਿੱਚ ਗੁਰਲੇਜ਼ ਅਖਤਰ ਤੇ ਜੈਸਮੀਨ ਅਖਤਰ ਨੇ ਆਵਾਜ਼ ਦਿੱਤੀ ਆ, ਉਹ ਵੀ ਬਾ ਕਮਾਲ ਆ।
ਵੱਡੀ ਭੈਣ ਛੋਟੀ ਭੈਣ ਨੇ ਕਮਾਲ ਹੀ ਕੀਤੀ। ਧਰਮ ਨਾਲ ਸੌਣ ਲੱਗੇ, ਮੈਂ ਕਹਿੰਦਾ ਕਿੱਲੀ ਕੱਢੀ ਆਉਂਦੀਆਂ ਗਾ ਗਾ ਗੀਤ ਸਿਰਾ ਲਾਇਆ ਪਿਆ ਮੈਡਮ ਉਹਨਾਂ ਨੇ ਦੋਵਾਂ ਨੇ।
ਹਾਂ, ਦੋਵਾਂ ਨੇ।
ਬਾਹਲੀ ਕਮਾਲ ਦੀ ਗੀਤਕਾਰੀ ਜਿਹੜੀ ਆ ਇਹਨਾਂ ਦੇ ਵੱਲੋਂ ਹੁੰਦੀ ਹਮੇਸ਼ਾ ਹੀ ਗੀਤਾਂ ਦੇ ਵਿੱਚ।
ਹੂੰ
ਤੇ ਆਪਣੇ ਇਸ ਸ਼ੋਅ ਦੇ ਵਿੱਚ ਚੀਮਾ ਬਾਈ ਤੇ ਗੁਰਸਿੱਧੂ ਹੋਰਾਂ ਦੇ ਇਸ ਐਲਬਮ ਨੂੰ ਸਾਡੇ ਵੱਲੋਂ ਕਿੰਨੀ ਰੇਟਿੰਗ ਹੈ?
ਹੂੰ ਦਸ ਤੋਂ ਦੇ ਰਹੇ ਹੋ ਤਾਂ ਦਸ, ਪੰਜ ਪੰਜਾਂ ਚੋਂ ਸਾਢੇ ਪੰਜ
ਪੰਜਾਂ ਚੋਂ ਦੇ ਰਹੇ ਆਪਾਂ। ਮੇਰੇ ਵੱਲੋਂ ਵੀ ਸਾਢੇ ਪੰਜ ਹੀ ਆ। ਚੀਮਾ ਬਾਈ ਭਾ ਤੂੰ ਦਿਲ ਜਿੱਤ ਲਿਆ, ਸਾਡਾ ਨਹੀਂ ਆਪਣੇ ਸਾਰੇ ਫੈਨਸ ਦਾ ਵੀ ਜਿੱਤ ਲਿਆ।
ਸਾਰੇ ਫੈਨਸ ਦਾ।
ਦੇਖੋ ਅਸੀਂ ਸੱਚੀ ਗੱਲ ਕਰਦੇ ਹਾਂ ਹਮੇਸ਼ਾ, ਔਰ ਜਿੱਦਾਂ ਦਾ ਜ਼ਮਾਨਾ ਹੋਵੇ ਉਸ ਹਿਸਾਬ ਨਾਲ ਚੱਲਣਾ ਹੀ ਪੈਂਦਾ। ਔਰ ਸਾਰੇ ਗਾਣੇ ਟ੍ਰੈਂਡ ਕਰ ਰਹੇ ਨੇ, ਗਲੋਬਲ ਚਾਰਟ ਤੇ ਸਾਰੇ ਗਾਣੇ ਅਵੇਲੇਬਲ ਨੇ, ਤੁਸੀਂ ਦੇਖੋ।
ਹੂੰ ਐਕਚੁਅਲ ਚ ਇਹ ਜੈਨਜ਼ੀ ਨੇ ਨਾ, ਇਹਨਾਂ ਨੂੰ ਜ਼ਿਆਦਾ ਪਸੰਦ ਆਉਂਦੇ ਆ।
ਕੋਈ ਨਹੀਂ, ਕਰ ਲਾ ਟੀਚਰ ਤੂੰ, ਤੈਨੂੰ ਦੱਸਾਂ ਮੈਂ ਅਗਲੇ ਪ੍ਰੋਗਰਾਮ 'ਚ ਦੱਸਾਂਗਾ ਤੈਨੂੰ, ਮੈਂ ਨਵੀਆਂ ਗੱਲਾਂ ਲਿਖਣੇ ਤੇਰੇ ਹੱਥ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਤੁਸੀਂ ਸਾਰੇ ਜਣੇ ਜ਼ਰੂਰ ਸੁਣ ਲਿਓ, ਵੈਸੇ ਸਾਰਿਆਂ ਨੇ ਸੁਣੀ ਲਈ ਹੋਣੀ ਆ, ਹੈ ਨਾ? ਚਲੋ ਠੀਕ ਹੈ ਜੀ, ਹੁਣ ਅਸੀਂ ਚੱਲਦੇ ਹਾਂ, ਇਹਨੂੰ ਹੋਰ ਵੀ ਕੰਮ ਹੈ ਐਕਚੁਅਲ ਦੇ ਵਿੱਚ, ਹੈ ਨਾ?
ਹੂੰ, ਮੈਨੂੰ ਤੇ ਜਿਹੜੇ ਹੈਗੇ ਇਹਨੂੰ ਭੁੱਖ ਲੱਗੀ ਐ ਇਸ ਟਾਈਮ ਤੇ।
ਚਲਿਏ, <laughs> ਬਾਏ bye.
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ next Time, bye bye.